ਸਾਰੇ ਹੀ ਦੋਸਤਾਂ ਦਾ Fateh Mand Vlog ਚੈਨਲ ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਨਾਲ ਅੱਜ ਇੱਕ ਬਹੁਤ ਹੀ ਵਧੀਆ ਤੇ ਨਵੀਂ ਜਾਣਕਾਰੀ ਅਸੀਂ ਸ਼ੇਅਰ ਕਰਨ ਲੱਗੇ ਹਾਂ ਤੇ ਅਸੀਂ ਤੁਹਾਨੂੰ ਦਿਖਾਵਾਂਗੇ, ਅੱਜ ਉਸ ਦੁਕਾਨ ਬਾਰੇ ਦੱਸਾਂਗੇ ਤੇ ਉਸ ਦੁਕਾਨ ਤੇ ਵਿਜ਼ਿਟ ਕਰਕੇ ਤੁਹਾਨੂੰ ਵਿਖਾਵਾਂਗੇ ਜਿੱਥੋਂ ਸਾਡੇ ਗੁਰਦੁਆਰਾ ਸਾਹਿਬ ਦੇ ਰਿਲੇਟਡ ਜਿੰਨੀਆਂ ਮੈਕਸੀਮਮ ਜਿਹੜੀਆਂ ਚੀਜ਼ਾਂ ਵਾ ਉਹ ਮਿਲਦੀਆਂ ਵਾ, ਜਿਹਦੇ ਵਿੱਚ ਚੰਦੋਆ ਸਾਹਿਬ ਲਾਉਣ ਵਾਸਤੇ ਪਾਈਪ, ਗੁਰਦੁਆਰਾ ਸਾਹਿਬ ਵਾਸਤੇ ਪਾਲਕੀ ਸਾਹਿਬ, ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਹਾਲ ਦੇ ਅੰਦਰ ਜਿਹੜਾ ਆਪਾਂ ਪਾਣੀ ਵਰਤਾਉਂਦੇ ਆ ਉਹ ਕਲੱਚ ਨਾਲ ਲੱਗਾ ਹੁੰਦਾ, ਬ੍ਰੇਕ ਵਾਲਾ ਸਿਸਟਮ ਰੇਹੜੀ ਦੇ ਉੱਤੇ ਉਹ ਜਿਹੜਾ ਲੱਗਾ ਹੁੰਦਾ, ਉਹ ਰੇਹੜੀਆਂ ਜਿੱਥੋਂ ਬਣਦੀਆਂ ਉਹ, ਉਸ ਤੋਂ ਬਾਅਦ ਲਿਫਟ ਵਾਲੇ ਸੌਰੀ ਹਾਈਡ੍ਰੋਲਿਕ ਨਿਸ਼ਾਨ ਸਾਹਿਬ ਤੇ ਹੋਰ ਵੀ ਬਹੁਤ ਚੀਜ਼ਾਂ ਜਿੱਥੋਂ ਸਾਰਾ ਸਮਾਨ ਤੁਹਾਨੂੰ ਆਰਡਰ ਤੇ ਤਿਆਰ ਵੀ ਕਰਵਾ ਕੇ ਦਿੱਤਾ ਜਾਂਦਾ ਤੇ ਕੁਝ ਛੋਟੀਆਂ ਚੀਜ਼ਾਂ ਬਣੀਆਂ ਮਤਲਬ ਰੱਖਦੇ ਆ ਬਣਾ ਕੇ, ਉਹ ਤੁਹਾਨੂੰ ਐਟ ਏ ਟਾਈਮ ਰੈਡੀ ਵੀ ਮਿਲ ਜਾਂਦੀਆਂ। ਤੇ ਉਹਨਾਂ ਦਾ ਕੀ ਕੀ ਰੇਟ ਆ, ਕਿੰਨੇ ਕਿੰਨੇ ਰੇਟ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਮਿਲਦੀਆਂ, ਉਹਦੇ ਬਾਰੇ ਤੇ ਉਹਨਾਂ ਚੀਜ਼ਾਂ ਦੇ ਬਾਰੇ ਤੁਹਾਨੂੰ ਦੱਸਦੇ ਆ। ਤੇ ਤੁਹਾਨੂੰ ਨਾਲ ਹੀ ਜਿਹੜਾ ਦੁਕਾਨ ਦਾ ਐਡਰੈਸ ਆ ਉਹ ਵੀ ਇਸ ਵੀਡੀਓ ਦੇ ਅੰਦਰ, ਮੋਬਾਈਲ ਨੰਬਰ ਤੇ ਉਹਨਾਂ ਦੀ ਲੋਕੇਸ਼ਨ ਸਾਰਾ ਕੁਝ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਊਗੀ ਜੀ। ਹੁਣ ਤੁਹਾਨੂੰ ਵਿਖਾਉਂਦੇ ਆ, ਬਸ ਅਸੀਂ ਦੁਕਾਨ ਤੋਂ ਥੋੜੀ ਹੀ ਦੂਰੀ ਤੇ ਆ, ਤੁਹਾਨੂੰ ਹੁਣ ਦੁਕਾਨ ਤੇ ਜਾ ਕੇ ਤੇ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਤੇ ਦੋਸਤੋ, ਜਿੱਦਾਂ ਅਸੀਂ ਤੁਹਾਨੂੰ ਦੱਸ ਰਹੇ ਸੀ, ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਏ ਹੋਏ ਹਾਂ। ਅਸੀਂ ਕੁਝ ਗੁਰਦੁਆਰੇ ਦੇ ਸਮਾਨ ਦੇ ਰਿਲੇਟਡ ਹੀ ਆਏ ਸੀ ਤੇ ਅਸੀਂ ਵੀਰ ਜੀ ਉਹਨਾਂ ਦੇ ਕੋਲ ਆਏ ਹਾਂ। ਤੇ ਜਦੋਂ ਆਪਾਂ ਹਰੀਕਿਆਂ ਵਾਲੀ ਸਾਈਡ ਤੋਂ ਆਉਂਦੇ ਆ ਤੇ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਪੁਰਾਣਾ ਰੋਡ ਸੀ ਬਾਬਾ ਨੌਧ ਸਿੰਘ ਦੀ, ਜਿਹਦੇ 'ਚ ਰਸਤੇ 'ਚ ਗੁਰਦੁਆਰਾ ਆਉਂਦਾ, ਉਸ ਰੋਡ ਤੋਂ ਜਦੋਂ ਆਪਾਂ ਐਂਟਰ ਐਂਟਰੀ ਬਾਹਰ ਵਾਲੇ ਰੋਡ ਤੇ ਨਹੀਂ ਜਾਣਾ ਨਵੇਂ ਤੋਂ, ਜਦੋਂ ਆਪਾਂ ਅੰਮ੍ਰਿਤਸਰ ਸ਼ਹਿਰ 'ਚ ਐਂਟਰੀ ਕਰਨ ਲੱਗਦੇ ਤਾਂ ਕਿ ਰੇਲਵੇ ਫਾਟਕ ਤੋਂ ਪਹਿਲੋਂ ਜਿਹੜਾ ਫਲਾਈਓਵਰ ਆਉਂਦਾ, ਫਲਾਈਓਵਰ ਆਪਾਂ ਉੱਪਰ ਨਹੀਂ ਚੜ੍ਹਨਾ, ਉੱਪਰ ਚੜ੍ਹਨ ਤੋਂ ਪਹਿਲੋਂ ਥੱਲੇ ਹੋ ਜਾਣਾ ਉਹਦੇ ਫਲਾਈਓਵਰ ਦੇ, ਤੇ ਰੇਲਵੇ ਕ੍ਰਾਸਿੰਗ ਨੂੰ ਕ੍ਰਾਸ ਕਰਦਿਆਂ ਹੀ ਰਾਈਟ ਸਾਈਡ ਤੇ ਭਾਈ ਮੰਝ ਸਾਹਿਬ ਦੇ ਨਾਂ ਤੇ ਰੋਡ ਆ, ਉੱਤੇ ਗੇਟ ਬਣਿਆ, ਉਹ ਤੋਂ ਅੰਦਰ ਆਣ ਕੇ ਜਿੱਥੋਂ ਮਰਜ਼ੀ ਪੁੱਛ ਲਓ, ਖੰਡਿਆਂ ਵਾਲਿਆਂ ਖੰਡਿਆਂ ਵਾਲੇ ਵੱਜਦੇ ਆ ਭਾਈ ਉਹਨਾਂ ਦੀ ਦੁਕਾਨ ਦਾ ਨਾਮ। ਇਹਨਾਂ ਦੀ ਜਿਹੜੀ ਇੱਕ ਹੋਰ ਇਹਨਾਂ ਦੀ ਦੁਕਾਨ ਆ ਉਹ ਅੰਦਰ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜਿਹੜਾ ਗੁਰਦੁਆਰਾ ਸ਼ਹੀਦ ਸ਼ਹੀਦਾਂ ਸਾਹਿਬ, ਉੱਥੇ ਇਹਨਾਂ ਦੀ ਦੁਕਾਨ ਵੀ ਹੈਗੀ ਆ। ਤੇ ਇੱਥੇ ਇਹਨਾਂ ਦੀ ਮੇਨ ਵਰਕਸ਼ਾਪ ਆ, ਇੱਥੇ ਇਹਨਾਂ ਦਾ ਸ਼ੋਰੂਮ ਵੀ ਆ ਜਿਹੜਾ ਮੇਨ ਵੱਡਾ ਸ਼ੋਰੂਮ ਆ। ਤੇ ਗੁਰਦੁਆਰਾ ਸਾਹਿਬ ਦੇ ਰਿਲੇਟਡ ਹਰ ਇੱਕ ਚੀਜ਼ ਤੁਸੀਂ ਜਿਸ ਤਰ੍ਹਾਂ ਪਿੱਛੇ ਵੀਡੀਓ ਦੇਖ ਰਹੇ ਜੇ, ਜੋਤ ਮਹਾਰਾਜ ਦੇ ਅੰਦਰ ਰੱਖਣ ਵਾਸਤੇ, ਪਾਲਕੀ ਸਾਹਿਬ, ਹਾਈਡ੍ਰੋਲਿਕ ਨਿਸ਼ਾਨ ਸਾਹਿਬ ਤੇ ਲੰਗਰ ਦੇ ਵਿੱਚ ਪਾਣੀ ਵਰਤਾਉਣ ਵਾਸਤੇ ਜਿਹੜੀਆਂ ਚੱਲਦੀਆਂ ਰੇਹੜੀਆਂ ਜਿਨ੍ਹਾਂ ਦੇ ਨਾਲ ਉਹ ਬ੍ਰੇਕ ਸਿਸਟਮ ਲੱਗਦਾ ਪਾਣੀ ਵਾਲਾ ਉਹ, ਇਸ ਤੋਂ ਇਲਾਵਾ ਵੀ ਹੋਰ ਆਈਟਮਾਂ ਬਹੁਤ ਸਾਰੀਆਂ ਜਿਹੜੀਆਂ ਗੁਰੂ ਘਰ ਦੇ ਰਿਲੇਟਡ ਆ। ਇਹ ਸ਼ੁਰੂ ਤੋਂ ਇਹਨਾਂ ਦਾ ਮਤਲਬ ਪਿਤਾ ਪੁਰਖੀ ਇਹ ਕੰਮ ਆ ਸ਼ੁਰੂ ਤੋਂ ਵੀਰ ਜੀ ਹੋਣਾ ਦਾ, ਤੇ ਬਹੁਤ ਵਧੀਆ ਤੇ ਬਹੁਤ ਸੋਹਣਾ ਇਹਨਾਂ ਨੇ ਇੱਥੇ ਇਹਨਾਂ ਨੂੰ ਚੀਜ਼ਾਂ ਨੂੰ ਮਤਲਬ ਬਣਾ ਕੇ ਤੇ ਜਗ੍ਹਾ ਵੀ ਬਹੁਤ ਵਧੀਆ ਰੱਖੀ, ਮੇਨਟੇਨ ਕੀਤੀ ਹੈ। ਤੇ ਅਸੀਂ ਆਏ ਸੀ ਪਹਿਲੋਂ ਤੇ ਅਸੀਂ ਇਹਨਾਂ ਨੂੰ ਕੁਝ ਸਮਾਨ ਲੈਣਾ ਸੀ, ਉਹਦੀ ਸਾਈ ਦੇ ਕੇ ਚਲੇ ਗਏ ਸੀ। ਤੇ ਹੁਣ ਅਸੀਂ ਸੋਚਿਆ ਕਿ ਹੋਰ ਨਾ ਸਾਨੂੰ ਬਹੁਤ ਵਧੀਆ ਲੱਗਾ ਇੱਥੇ ਆਣ ਕੇ, ਅਸੀਂ ਇਹੋ ਜਿਹੀ ਚੀਜ਼ ਪਹਿਲੋਂ ਵੇਖੀ ਨਹੀਂ ਐਕਚੁਅਲੀ, ਤੇ ਸਾਨੂੰ ਵਧੀਆ ਲੱਗਾ। ਇਸ ਕਰਕੇ ਅਸੀਂ ਵੀਰ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਨਾਲ ਥੋੜਾ ਜਿਹਾ ਇਹਨੂੰ ਸੰਗਤ ਦੇ ਰੂਬਰੂ ਕਰਾਇਆ ਜਾਵੇ, ਜਿਹੜੀ ਵੀ ਇਹਨਾਂ ਨੇ ਇਹ ਮਿਹਨਤ ਕਰਦੇ ਆ ਇੰਨੀ। ਤੇ ਵੀਰ ਜੀ ਤੁਸੀਂ ਬੇਨਤੀ ਆ ਕਿ ਸਾਨੂੰ ਥੋੜਾ ਜਿਹਾ ਦੱਸੋ ਕਿ ਤੁਸੀਂ ਕੀ ਕੀ ਹੋਰ ਇਹ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਬਣਦੀ ਹੈ ਤੇ ਕੀ ਕੀ ਬਣਦੀ ਹੈ?
ਹਾਂਜੀ ਵੀਰ ਜੀ, ਇਹ ਸਾਰਾ ਹੀ ਆਪਣਾ ਜੋ ਧਾਰਮਿਕ ਚੀਜ਼ ਆ ਗੁਰਦੁਆਰੇ ਵਾਸਤੇ, ਥੱਲੇ ਤੋਂ ਲੈ ਕੇ ਨਿੱਕੀ ਤੋਂ ਵੱਡੀ ਤੱਕ ਹਰ ਚੀਜ਼ ਸਾਡੇ ਕੋਲ ਆਪਣੀ ਫੈਕਟਰੀ ਵਿੱਚ ਤਿਆਰ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ, ਜਿੱਦਾਂ ਮੈਂ ਵੇਖਣਾ ਪਿੱਛੇ ਪੀੜਾ ਸਾਹਿਬ ਵੀ ਬਣਿਆ, ਲੱਕੜ ਦਾ ਸਮਾਨ ਵੀ ਤੇ ਸਟੀਲ ਦਾ ਵੀ,
ਪੀੜਾ ਸਾਹਿਬ ਹੋ ਗਏ, ਕਿਰਪਾਨ ਹੋ ਗਈਆਂ, ਹਾਂ, ਪਿੱਤਲ ਦਾ, ਤਾਂਬੇ ਦਾ, ਹਾਂ, ਸਾਰਾ ਕੁਛ ਹੀ, ਸਾਰਾ ਨਿਸ਼ਾਨ ਸਾਹਿਬ, ਸਾਰੀ ਚੀਜ਼ਾਂ ਮਿਲਦੀਆਂ।
ਤਾਂਬੇ ਦਾ, ਖੰਡੇ, ਨਿਸ਼ਾਨ ਸਾਹਿਬ ਤੇ ਲਾਉਣ ਵਾਲੇ, ਹਰ ਇੱਕ ਚੀਜ਼। ਠੀਕ ਹੈ ਜੀ।
ਹਰ ਚੀਜ਼ ਰੇਟ ਵਾਲਾ ਜੋਤਾਂ ਬਣ ਰਹੀਆਂ, ਇਹਦੇ ਅੰਦਰ ਸਾਰਾ ਲਾਈਟ ਸਿਸਟਮ ਚੱਲਦਾ, ਇਹਦੇ ਲਾਈਟ ਬੰਦ ਆ, ਬਿਲਕੁਲ ਆ ਲਾਈਟ ਵਾ, ਇੱਥੇ ਆਏਗਾ ਸਾਰਾ ਇਸ ਵੇਲੇ ਘਿਓ ਬਾਹਰ ਹੱਥ ਲੱਗ ਜਾਏਗਾ।
ਹਾਂਜੀ ਹਾਂਜੀ ਹਾਂਜੀ,
ਜਿਸ ਤਰ੍ਹਾਂ ਕੋਈ ਆਪਾਂ ਝੂਠ ਮੀਠ ਹੁੰਦੀ ਆ, ਕੋਈ ਨਹੀਂ ਲੱਗਦੀ, ਥੱਲੇ ਥੱਲੇ ਆਪਣਾ ਸ਼ੁੱਧ ਘਿਓ ਰਹਿਣਾ ਵਾ।
ਠੀਕ ਹੈ। ਹਾਂਜੀ, ਠੀਕ ਹੈ ਠੀਕ ਹੈ।
ਇਸ ਕਰਕੇ ਰੇਟ
ਇਧਰਲੇ ਬੰਨੇ ਜਿੰਨੇ ਮਤਲਬ ਘਿਓ ਨੂੰ ਜਿਹੜਾ ਸੰਗਤ ਕਈ ਮੱਥਾ ਟੇਕਦੀ ਜਾਂਦੀ।
ਹਾਂ, ਸੰਗਤ ਨੇ ਲੈਣੀ ਬਾਹਰੋਂ, ਮੱਥਾ ਲਾ ਕੇ ਬਾਹਰੋਂ ਵੇਖ ਕੇ ਲੈਣਾ, ਆਪਣਾ ਸ਼ੁੱਧ ਘਿਓ ਰਹਿਣਾ, ਕੋਈ ਝੂਠ ਮੀਠ ਵਾਲਾ ਇਹਦੇ ਵਿੱਚ ਕੋਈ ਕੰਮ ਨਹੀਂ।
ਠੀਕ ਹੈ ਠੀਕ ਹੈ ਠੀਕ ਹੈ। ਕੋਈ ਝੂਠ ਮੀਠ ਦਾ ਕੰਮ ਨਹੀਂ, ਕਿਸੇ ਨੇ ਹੱਥ ਨਹੀਂ ਲਾਉਣਾ ਵਿੱਚ।
ਹਾਂਜੀ, ਇਹੋ ਜਿਹੀਆਂ ਚੀਜ਼ਾਂ ਨੇ ਬਣਾਈਆਂ ਸਭ, ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਸਾਈਜ਼ ਸਾਡੇ ਕੋਲ ਮਿਕਸ ਪਏ ਆ, ਜਿ ਜਿੱਦਾਂ ਦਾ ਉੱਦਾਂ ਦੇ ਸਾਈਜ਼ ਸਾਡੇ ਕੋਲ ਤਿਆਰ ਪਏ।
ਠੀਕ ਹੈ ਠੀਕ ਹੈ। ਜਿਸ ਤਰ੍ਹਾਂ ਦਾ ਕਿਸੇ ਨੇ ਸਾਈਜ਼ ਲੈਣਾ ਉਸੇ ਤਰੀਕੇ ਨਾਲ। ਠੀਕ ਹੈ ਠੀਕ ਹੈ। ਇਹ ਮੀਡੀਅਮ ਸਾਈਜ਼ ਆ ਲਗਭਗ, ਇਹ ਮੀਡੀਅਮ ਸਾਈਜ਼ ਆ।
ਹਾਂਜੀ ਹਾਂਜੀ, ਇਹ ਸਟਾਰਟਿੰਗ ਹਾਂ ਮੀਡੀਅਮ ਸਾਈਜ਼।
ਇਸ ਤੋਂ ਵੱਡੇ ਵੀ ਆ ਸਾਈਜ਼, ਇਹ ਇਹ ਤੁਸੀਂ ਵੇਖ ਸਕਦੇ ਜੇ ਵੱਡਾ ਸਾਈਜ਼ ਆ, ਤੇ ਇਸ ਤੋਂ ਵੱਡਾ ਸਾਈਜ਼ ਵੀ ਸ਼ਾਇਦ ਮੈਂ ਵੇਖ ਰਿਹਾ ਅੱਗੇ ਪਿਆ, ਤੇ ਇਸ ਤੋਂ ਛੋਟਾ ਸਾਈਜ਼ ਵੀ ਹੈਗਾ ਜੋਤ ਦਾ।
ਹਾਂ, ਇਹ ਤੋਂ ਵੱਡੇ ਵੀ ਆ ਵੀ ਪਏ ਆ। ਹਾਂ, ਇਹ ਵੱਡਾ ਸਾਈਜ਼ ਹੈ। ਉਹ ਅੱਗੇ ਪਿਆ ਜੀ, ਆ ਵੀ ਅੱਗੇ ਪਿਆ। ਤੇ ਲਾਈਟ ਕਰੋ ਬੰਦ। ਇਹ ਪਾਲਕੀ ਸਾਹਿਬ ਹੋ ਗਏ ਡਬਲ ਪ੍ਰਕਾਸ਼।
ਇਹ ਪਾਲਕੀ ਸਾਹਿਬ ਹੈ ਗੁਰੂ ਸਾਹਿਬ ਵਾਸਤੇ, ਤੇ ਇਹਨਾਂ ਦੇ ਵੀ ਅਲੱਗ-ਅਲੱਗ ਸਾਈਜ਼ ਆ ਤੁਹਾਡੇ ਕੋਲ।
ਹਾਂਜੀ, ਹਾਂ, ਅਲੱਗ ਅਲੱਗ ਸਾਈਜ਼ ਆ ਜੀ, ਡਬਲ ਪ੍ਰਕਾਸ਼, ਸਿੰਗਲ ਪ੍ਰਕਾਸ਼, ਜਿਸ ਤਰ੍ਹਾਂ ਦੀ ਹੋਵੇ ਸਾਰਾ ਹੀ
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਗੁਰਦੁਆਰਾ ਸਾਹਿਬ ਦੇ ਸਟੈਂਡ ਸਾਡੇ ਕੋਲ ਹੁੰਦੇ ਬਹੁਤ ਵਧੀਆ। ਤਰ੍ਹਾਂ ਮਾਰਕੀਟ 'ਚ ਕੋਈ ਲੋਹੇ ਦਾ ਇੰਤਜ਼ਾਮ ਨਹੀਂ ਹੁੰਦੇ, ਬਿਲਕੁਲ ਕਾਸਟ ਹੀ ਵੇਚੀਦਾ, ਕੋਈ ਜੰਗ ਨਹੀਂ, ਲਾਈਫ ਟਾਈਮ ਕੋਈ ਜੰਗ, ਲਾਈਫ ਟਾਈਮ ਚੱਲੇਗਾ।
ਹਾਂਜੀ, ਮਤਲਬ ਇਹਨੂੰ ਮਤਲਬ ਕੋਈ ਉਹ ਨਹੀਂ ਲੱਗੂਗਾ, ਜੰਗ ਨਹੀਂ ਲੱਗੂਗਾ, ਲਾਈਫ ਟਾਈਮ ਚੱਲੂਗਾ। ਠੀਕ ਹੈ ਜੀ, ਬਹੁਤ ਵਧੀਆ, ਬਹੁਤ ਹੀ ਵਧੀਆ ਜੀ। ਇਹ ਛੋਟੇ ਪਾਲਕੀ ਸਾਹਿਬ ਵੀ ਹੈ।
ਹਾਂਜੀ, ਇਹ ਛੋਟੇ ਆ ਜੀ।
ਇਹ ਇਹ ਪੀੜਾ ਸਾਹਿਬ ਹੈ।
ਹਾਂਜੀ, ਇਹ ਪੀੜਾ ਸਾਹਿਬ ਆ ਜੀ, ਇਹ ਕੱਲਾ ਸਾਹਿਬ ਪਾਲਕੀ ਤੋਂ ਇਲਾਵਾ ਕੱਲਾ ਪੀੜਾ ਸਾਹਿਬ।
ਅੱਛਾ ਜੀ, ਕੱਲਾ ਪੀੜਾ ਸਾਹਿਬ, ਠੀਕ ਹੈ।
ਹਾਂਜੀ
ਇਹ ਤਿੰਨ ਹੋ ਗਈਆਂ ਤਿਆਰ?
ਹਾਂਜੀ ਹਾਂਜੀ, ਉਹ ਕੱਲ੍ਹ ਛੇ ਛੇ ਤਿਆਰ ਹੋਈਆਂ ਸੀ, ਆ ਬਾਕੀ ਦੁਕਾਨ ਤੇ ਚੱਲੀਆਂ ਦੋ ਹੁਣ ਹੁਣੇ ਉਹਨਾਂ ਦੀ ਅੱਧੀ ਘੰਟੇ ਤੱਕ।
ਅੱਛਾ, ਛੇ ਹੋ ਗਈਆਂ ਤਿਆਰ। ਠੀਕ ਹੈ ਜੀ, ਠੀਕ ਹੈ। ਇਹ ਵੇਖ ਸਕਦੇ ਤੁਸੀਂ, ਬਹੁਤ ਵਧੀਆ, ਮਤਲਬ ਪਾਣੀ ਵਰਤਾਉਣ ਵਾਸਤੇ ਲੰਗਰ ਦੇ ਵਿੱਚ ਬਹੁਤ ਵਧੀਆ ਚੀਜ਼ ਆ। ਤੇ ਜਿਸ ਤਰ੍ਹਾਂ ਆਪਾਂ ਨਾਰਮਲ ਪਾਣੀ ਵਰਤਾਈਏ ਤੇ ਆਪਾਂ ਨੂੰ ਝੁਕਣਾ ਪੈਂਦਾ ਵਾਰ-ਵਾਰ। ਅੱਜ ਕੱਲ੍ਹ ਵੇਖਿਆ ਹੁਣ ਤੁਸੀਂ ਕਮਰ ਦੀ ਬੜੀ ਪ੍ਰੋਬਲਮ ਹੋ ਗਈ ਹੈ ਬਹੁਤ ਜ਼ਿਆਦਾ ਸੰਗਤ ਨੂੰ, ਤੇ ਇਹ ਵਧੀਆ ਵਾ, ਕੋਈ ਝੁਕਣ ਦੀ ਵੀ ਲੋੜ ਨਹੀਂ, ਤੇ ਮਤਲਬ ਕੋਈ ਬਜ਼ੁਰਗ ਵੀ ਬੰਦਾ ਸੇਵਾ ਵਧੀਆ ਤਰੀਕੇ ਨਾਲ, ਬੱਚਾ ਵੀ ਤੇ ਬਜ਼ੁਰਗ ਦੋਵੇਂ ਹੀ ਮਤਲਬ ਵਧੀਆ ਤਰੀਕੇ ਨਾਲ ਕਰ ਸਕਦੇ।
ਹਾਂਜੀ, ਨਿਆਣਾ ਬੱਚਾ ਸਾਰੇ ਕਰ ਸਾਰੇ ਸਾਰੇ ਕਰ ਸਕਦੇ ਨੇ।
ਹਾਂਜੀ ਹਾਂਜੀ, ਸਹੀ ਹੈ, ਬਹੁਤ ਵਧੀਆ।
ਤੇ ਕਰੋ ਗਾਂ ਨੂੰ ਲਾਓ।
ਠੀਕ ਹੈ।
ਇਹ ਛੋਟੀ ਪਾਲਕੀ ਸਾਹਿਬ ਘਰ ਵਾਸਤੇ ਵੀ ਹੈ।
ਹਾਂਜੀ, ਇਹ ਘਰਾਂ ਵਾਸਤੇ, ਆਹ ਕਲੀਸਿਆ ਵਾਸਤੇ, ਹਰ ਚੀਜ਼ ਮੰਦਰ ਵਾਸਤੇ, ਸੇਵਾ ਕੀਤੀ ਸਾਰੇ ਵਾਸਤੇ।
ਮਤਲਬ ਇਹ ਨਹੀਂ ਹੈ ਕਿ ਸਿਰਫ ਮਤਲਬ ਆਪਣੇ ਗੁਰਦੁਆਰੇ ਦੇ ਸੰਬੰਧ ਦੇ ਵਿੱਚ, ਮੰਦਿਰ ਵਾਸਤੇ ਵੀ ਜੇ ਕਿਸੇ ਨੇ ਲੈਣੀ ਆ, ਵੇਖੋ ਮੰਦਿਰ ਦੇ ਵਿੱਚ ਵੀ ਪਾਲਕੀ ਲੱਗਦੀ ਆ, ਤੇ ਮੰਦਿਰ ਵਾਸਤੇ ਦੇਖੋ ਓਮ ਦੀ ਇੱਥੇ ਇਹਨਾਂ ਨੇ ਜਿਹੜੀ ਆ ਇਹ ਉਕਰਿਆ ਹੋਇਆ ਓਮ ਨੂੰ ਇਹਦੇ ਨਾਲ ਲੌਗਇਨ।
ਬਿਲਕੁਲ ਲੱਗਦੀ ਹੈ ਸਾਰੇ। ਆ ਲੌਗਨ ਦਿੱਤਾ ਹੋਇਆ, ਬਾਕੀ ਸਭ ਕੁਛ ਉਹੀ ਰਹਿਣਾ।
ਹਾਂਜੀ, ਇਹ ਮੰਦਿਰ ਵਾਸਤੇ ਵੀ ਇਹ ਪਾਲਕੀ ਸਾਹਿਬ ਬਣਾਈ ਹੋਈ ਵਿੱਚ ਉਹ ਉਸੇ ਹਿਸਾਬ ਨਾਲ ਉਹਦੀ ਸੈਟਿੰਗ ਕੀਤੀ ਹੈ। ਥੱਲੇ ਉਹਦੇ ਲਗਭਗ ਸੇਮ ਹੀ।
ਇਹ ਇਹ ਸੁੱਖ ਆਸਣ ਵਾ ਜੀ।
ਇਹ ਸੁੱਖ ਆਸਣ ਹੈ।
ਹਾਂ, ਇਹਦੇ ਨਾਲ ਦੇ ਹੋਰ ਵੀ ਤਿਆਰ ਹੋ ਰਹੇ ਆ ਬਹੁਤ ਵਧੀਆ ਤਿਆਰ ਆ ਸੁੱਖ ਆਸਣ।
ਹਾਂਜੀ, ਠੀਕ ਹੈ ਜੀ।
ਹਾਂਜੀ ਬਾਬਾ ਜੀ,
ਇਹ ਸੁੱਖ ਆਸਣ ਹੈ, ਬਹੁਤ ਵਧੀਆ। ਇਹ ਇਹ ਟਾਹਲੀ ਦੀ ਲੱਕੜ ਦਾ, ਪਿਓਰ ਟਾਹਲੀ।
ਬਿਲਕੁਲ ਪਿਓਰ ਟਾਹਲੀ ਆ ਜੀ, ਪਿਓਰ ਟਾਹਲੀ, ਇਹਦੇ ਪੂਰੀ ਫੁੱਲ ਗਾਰੰਟੀ ਆ ਜੀ।
ਠੀਕ ਹੈ। ਤੁਹਾਡੀ ਮਤਲਬ ਤੁਸੀਂ ਤੁਹਾਡੀ ਪੂਰੀ ਗਾਰੰਟੀ ਹੁੰਦੀ ਇਹਦੀ।
ਆਹ ਕਾਲੀ ਆ ਤੇ ਕਾਲੀ ਬਿਲਕੁਲ ਨੈਚੁਰਲ ਜੋ ਚੀਜ਼ ਹੈਗੀ ਉਹੀ ਲੱਗੀ ਹੋਈ,
ਠੀਕ ਹੈ, ਠੀਕ ਹੈ। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ ਰੇਸ਼ੇ ਵੀ ਬਿਲਕੁਲ ਨੈਚੁਰਲ ਆ ਸਾਰੇ ਇਹਦੇ।
ਨੈਚੁਰਲ ਰੇਸ਼ੇ ਆ, ਕੋਈ ਇਹਦੇ ਤੇ ਉਹੋ ਜਿਹਾ ਕੰਮ ਨਹੀਂ ਹੋਇਆ।
ਹਾਂਜੀ ਹਾਂਜੀ, ਬਹੁਤ ਸੋਹਣਾ।
ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਆ ਕੋਈ ਕਮੀ ਪੇਸ਼ੀ ਰਹਿ ਨਾ ਜਾਵੇ ਗੁਰੂ ਘਰ ਵਾਸਤੇ,
ਹਾਂ, ਕੋਈ ਰਹਿ ਨਾ ਜਾਵੇ, ਰਹਿ ਨਾ ਜਾਵੇ। ਸਹੀ ਸਹੀ।
ਇਹਦੇ ਤੇ ਹੁਣ ਕੋਈ ਲੈਕਰ ਨਹੀਂ ਕੋਈ ਕਰਦਾ ਅਜੇ ਤੱਕ, ਅਸੀਂ ਪੂਰਾ ਕਰੀਦਾ
ਬਾਕੀ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਇਹਨਾਂ ਦੇ ਜਿਹੜੇ ਰੇਟ ਆ ਬਹੁਤ ਵਾਜਬ ਰੇਟ ਆ। ਇਹਨਾਂ ਨੇ ਆਪਣਾ ਇੱਕ ਬਿਲਕੁਲ ਮਾਈਨਰ ਜਿਹਾ ਮਾਰਜਨ ਰੱਖ ਕੇ ਇਹਨਾਂ ਨੇ ਰੇਟ ਰੱਖੇ ਆ। ਪਰ ਫਿਰ ਵੀ ਕੀ ਹੁੰਦਾ ਕਿ ਸਾਡੀ ਜਿਹੜੀ ਸੋਚ ਬਣੀ ਹੁੰਦੀ ਆ ਆਪਣੀ ਵੀ ਅਸੀਂ ਜਾਣਬੁੱਝ ਕੇ ਥੋੜੇ ਬਹੁਤੇ ਪੈਸੇ ਘੱਟ ਕਰਨ ਵਾਲੀ, ਤੇ ਉਹਦਾ ਵੀ ਇਹ ਫਿਰ ਵੀ ਜਿਹੜਾ ਸੰਗਤ ਆਉਂਦੀ ਆ ਮਾਣ ਤਾਣ ਕਰਦੇ ਆ, ਪਰ ਬਹੁਤ ਥੋੜਾ। ਮਜਬੂਰ ਨਾ ਕੀਤਾ ਜਾਵੇ, ਬੇਨਤੀ ਕਰਦੇ ਆ, ਮਜਬੂਰ ਨਾ ਕੀਤਾ ਜਾਵੇ, ਬਹੁਤ ਥੋੜਾ ਬਿਲਕੁਲ ਹੀ। ਜੇ ਤੁਸੀਂ ਮਜਬੂਰ ਕਰੋ ਤੇ ਨਹੀਂ ਤੇ ਉਤਰਾ ਇਹਨਾਂ ਦਾ ਬਿਲਕੁਲ ਜਿਹੜਾ ਮਾਰਜਨ ਹੈ ਇਹਨਾਂ ਨੇ ਬਿਲਕੁਲ ਸੈੱਟ ਰੱਖਿਆ ਆਪਣਾ, ਕਿ ਇਹ ਚਾਹੁੰਦੇ ਨਹੀਂਗੇ ਕਿ ਅਸੀਂ ਮਤਲਬ ਗਾਹਕ ਵਾਪਸ ਜਾਵੇ ਰੇਟ ਰੇਟ ਨੂੰ ਮਤਲਬ ਸੁਣ ਕੇ।
ਉਹ ਸੇਵਾ। ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਵਧੀਆ ਇਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜਨਰੇਟਰ ਬੰਦ ਕਰਾ ਕੇ ਕਹਿ ਕੇ
ਇਹ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਇਸ ਦੇ ਨਾਲ ਕੀ ਹੋਇਆ ਸੀ ਕਿ ਥੋੜਾ ਲਾਈਟ ਜਿਹੜੀ ਆਫ ਸੀ, ਤੇ ਹੁਣ ਜਿਹੜੀ ਲਾਈਟ ਇਸ ਕਰਕੇ ਮੈਂ ਤੁਹਾਡੀ ਤੁਹਾਡੇ ਨਾਲ ਦੁਬਾਰਾ ਜਿਹੜੀ ਥੋੜਾ ਪੂਰ ਕਲੈਰਿਟੀ ਆ, ਤੇ ਉਹ ਮੈਂ ਤੁਹਾਡੇ ਨਾਲ ਦੁਬਾਰਾ ਸ਼ੇਅਰ ਕਰ ਰਿਹਾ ਜਿਹੜੀ ਵੀਡੀਓ ਮੈਂ ਬਣਾ ਰਿਹਾ।
ਕਰਾ ਤਾ ਜਨਰੇਟਰ। ਅੱਛਾ, ਹਾਂਜੀ। ਜਿਹੜੇ ਕਟਾਣ ਹੁੰਦੇ ਭਾਈ ਆਦੇ ਹੱਥ ਨੂੰ ਅੜਦੇ ਆ, ਕਟਾਣ ਵਾਲੀ ਵੀ ਹੈਗੀ ਆ ਪਈ ਥੱਲੇ ਸਾਡੇ ਕੋਲ। ਹਾਂ, ਕਰਦੇ ਆ ਜੋ ਤੁਹਾਡਾ ਮਨ ਤਾਂ ਉਹ ਪੂਰਾ ਕਰਾਂਗੇ। ਆ ਗਿਆ ਜੀ।
ਮੂੰਹ ਖੋਲ ਆਪਣਾ ਓਏ, ਮੂੰਹ ਖੋਲ ਤੂੰ। ਹਾਂ, ਵੀਡੀਓ ਬਣਾ ਭਾਜੀ, ਚੈਨਲ ਕੋ ਪਾਣੀ ਆ।
ਇਹ ਕਾਹਦੇ ਕੌਲੇ ਪਏ ਜਿਹੜੇ?
ਇਹ ਉਹ ਕਲਸ ਬਣਦੇ ਆ।
ਅੱਛਾ ਅੱਛਾ।
ਹਾਂ, ਇਹ ਸਾਰੇ ਉਹ ਬਣਦੇ ਆ।
ਇਹ ਮਸ਼ੀਨ ਕਟਾਈ ਵਾਸਤੇ
ਹਾਂਜੀ, ਆਹ ਕਟਾਈ ਵਾਲੀ, ਉਹ ਵੀ ਕਟਾਈ ਵਾਲੀ, ਉਹ ਵੀ ਕਟਾਈ।
ਤੇ ਚੱਲਦੀ ਮੈਨੂਅਲ ਹੈ ਜਾਂ ਕੰਪਿਊਟਰ ਸਿਸਟਮ ਹੈ ਕੋਈ ਇਹਦਾ?
ਨਹੀਂ, ਇਹ ਉਹ ਕੰਪਿਊਟਰ ਵਾਲੀ ਹੈ, ਇਹ ਮੈਨੂੰ
ਅੱਛਾ, ਉਹ ਆ ਕੰਪਿਊਟਰ ਵਾਲੀ। ਅੱਛਾ।
ਨਾਲ ਨਾਲ ਦੱਸਣਗੇ ਵੀ ਇੱਥੇ ਆਹ ਚੀਜ਼ ਬਣਦੀ ਹੈ।
ਹੂੰ।
ਨਹੀਂ, ਲਾਈਟ ਹੋਣ ਡਿਆ ਕੋਈ ਘਾਟਾ, ਲਾਈਟ ਪੂਰੀ ਨਹੀਂ ਆਈ।
ਫੇਸ ਨਹੀਂ ਆਉਂਦਾ।
ਨਹੀਂ ਆਈ। ਲਿਆਓ, ਮੈਂ ਕਰਾਂ ਪਲਾਸ ਦੋ ਮੈਨੂੰ, ਲਿਆ ਕੇ ਮੈਂ ਸੈੱਟ ਕਰਕੇ।
ਇਹ ਨਿਸ਼ਾਨ ਸਾਹਿਬ ਦੇ ਉੱਤੇ ਲੱਗਣ ਨੂੰ,
ਹਾਂਜੀ, ਇਹ ਗੁੰਬਦ ਦੇ ਉੱਤੇ, ਉੱਪਰ ਗੁੰਬਦ ਤੇ।
ਗੁਰਦੁਆਰਾ ਸਾਹਿਬ ਦੇ ਉੱਤੇ ਲੱਗਣ ਨੂੰ।
ਹਾਂ, ਗੁਰਦੁਆਰੇ ਦੇ।
ਗੁੰਬਦ ਦੇ ਉੱਪਰ।
ਹਾਂ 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 ਹਾਂ।
ਹਾਂ, ਗੁੰਬਦ ਆਹ ਜਾਣਾ ਨਾ
ਇਹ ਜਿਹੜੀ ਰੇਲਿੰਗ ਜੀ ਆਪਾਂ ਬਣਾਈ
ਹਾਂ, ਹਾਂ, ਇੰਡੀਆ ਅੰਦਰ
ਹਨਾ, ਹਨੇਰਾ ਜਿਹਾ ਨਾ ਇੱਥੇ।
ਇੱਕ ਮਿੰਟ, ਲਾਈਟ ਅੱਜ ਸਵੇਰ ਦੀ ਨਹੀਂ ਖਰਾਬ ਆ।
ਆ ਨਹੀਂ ਰਹੀ।
ਇਹ ਗੁਰੂ ਸਾਹਿਬ ਦੇ ਸਰੂਪ ਦੇ ਮਾਰ ਗੁਰਦੁਆਰਾ ਸਾਹਿਬ ਦੇ ਅੰਦਰ ਲੱਗਣ ਵਾਸਤੇ ਜਿਹੜੀ ਬਣਦੀ ਚੀਜ਼। ਇਹ ਸਟੀਲ ਦੇ ਖੰਡੇ ਵੀ ਪੂਰੇ।
ਸਾਰਾ ਕੁਝ ਸਾਰਾ।
ਹੂੰ।
ਆ ਦਰਬਾਰ ਦੇ ਮੋਢੇ ਰੱਖਣ ਵਾਲਾ।
ਹਾਂ,
ਇਹ ਵੀਡੀਓ ਜੀ ਹੈਗੀਆਂ।
ਆਪਣੇ ਹੈਗੀਆਂ। ਹੂੰ,
ਅੱਛਾ।
ਆਪਣੇ ਗੁਰਦੁਆਰੇ ਪਈਆਂ ਵੇਖੀਆਂ।
ਅੱਛਾ।
ਲਿਆਓ ਕਲਾਸ ਦਾ ਕਰਾਂ ਯਾਰ ਤੁਸੀਂ ਕਿੰਨਾ ਰਹਿ ਕਰਦੇ ਨਾ ਕੰਮ ਇਹਦਾ। ਆਹ ਹੋਗਾ ਤਾਂ ਬੜੀ ਵੱਡੀ ਗੱਲ। ਨਾਲ ਨਾ ਬਣਿਆ ਕੀ ਕੱਢਿਆ ਕੋਈ ਰਹਿੰਦ ਖੂੰਹਦ, ਕੋਈ ਕੰਮ ਮਾਲ ਹੀ ਨਿਕਲਿਆ ਕੰਮ ਦਾ। ਉਹ ਹੀ ਜਿਹੜਾ ਨਿਕਲਿਆ ਨਿਕਲਿਆ। ਉਹ ਐ ਉੱਥੇ ਹੀ ਕਰ ਪੱਤਲ ਦੀ ਤੋਂ ਲਿਆ ਲਿਆ ਯਾ ਬੱਤੀ ਤੋਂ ਲਿਆ ਲਿਆ ਜਗ੍ਹਾ ਹੋ ਲੈ ਸਰਪੀ ਨਾ ਉਰੇ ਯਾਰ, ਲਾਈਟ ਚਾਲੂ ਕਰਕੇ ਦਈਏ।
ਹੂੰ, ਇਹ ਖੰਡਾ ਬਣ ਡਿਆ ਹੁਣ।
ਉਹ ਕੁੱਤੀ ਤੇ ਚੜ ਗਈ।
ਉਹ ਉੱਤੇ ਚੜ ਗਈ ਸਰਵਰ ਤੇ ਉਹ ਡਿੱਗਣਾ ਜਾਵੇ।
ਉਹ ਬੜਾ ਰੰਡੀ ਓਏ।
ਕੌਣ?
ਆਵੇ ਕੋਠੇ।
ਇਹ ਬਾਕੀ ਇੱਥੇ ਪਤਲੀ ਵਾਲੇ ਤਿਆਰ ਕਰਨਾ ਮਾਲ ਸਾਰਾ।
ਇੱਥੇ ਕਰਦਾ ਸਹੀ। ਹਾਂ, ਇੱਥੇ ਕਰਦੇ ਸਾਰਾ ਕੁਝ।
ਪਾਲਕੀ ਜਿਹੜੀ ਕੱਢਣ ਵਾਲੇ ਕੱਢਦੇ ਆ।
ਪਾਲਕੀ ਸਾਹਿਬ। ਹੂੰ।